ਮਿੱਤਰੋ, ਬਲੌਗ ਸ਼ੁਰੂ ਕਰਦੇ ਹਾਂ ਅੱਜ ਗਰਾਊਂਡ 'ਚੋਂ। ਦੇਖੋ, ਘਾਹ ਦੀ ਸਾਰੇ ਦੀ ਕਟਿੰਗ ਹੋ ਗਈ, ਆਹ ਰਹਿ ਗਿਆ ਇੱਕ ਖੁੰਝਾ ਜਿਹਾ। ਹੁਣ ਠੰਡ ਕਰਕੇ ਸੁੱਕਣ ਲੱਗ ਗਿਆ ਘਾਹ। ਵੈਸੇ ਬੈਠੇ ਹਾਂ ਅਸੀਂ ਇੱਥੇ, ਜੱਸਾ ਹੀ ਬੈਠਾ। ਜਾ ਕੇ ਕਬੂਤਰਾਂ ਨੂੰ ਦਵਾਈ ਦਵਾਈ ਦਿੰਨੇ ਆ। ਗਰਾਊਂਡ ਦੇਖੋ, ਸ਼ਾਨਦਾਰ ਆ ਸਾਡਾ, ਓਕੇ ਰਿਪੋਰਟਾਂ ਨੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ?
ਖੋਲਾ ਖੋਲਾ ਵੀਰੇ।
ਜਾਨਵਰ ਸੈੱਟ ਸਾਰੇ। ਮੈਂ ਕਿਹਾ ਬਲੌਗ ਸ਼ੁਰੂ ਤਾਂ ਕਰੀਏ, ਐਂਡ ਦਾ ਬਾਅਦ ਚੋਂ ਦੇਖੀ ਜਾਊ। ਤੇ ਹੁਣ ਦੇਖਦੇ ਹਾਂ, ਸ਼ਾਇਦ ਆਪਾਂ ਸ਼ਾਮ ਨੂੰ ਬਲੌਗ ਪਾਇਆ ਕਰੀਏ। ਅੱਜ ਬਣਾ ਕੇ ਰੱਖ ਲੈਂਦੇ, ਕੱਲ੍ਹ ਨੂੰ ਪਾਵਾਂਗੇ। ਬਾਕੀ ਦੇਖਦੇ ਹਾਂ ਜਿਵੇਂ ਸਿਸਟਮ ਸੈੱਟ ਆਇਆ। ਤੇ ਜਾ ਕੇ ਕਬੂਤਰਾਂ ਨੂੰ ਦਵਾਈ ਦਵਾਈ ਦੇਣੀ ਆ ਸਾਰਿਆਂ ਨੂੰ, ਆਂਡੇ ਚੇਂਜ ਕਰਨੇ ਨੇ। ਬਾਕੀ ਦੇਖਦੇ ਹਾਂ ਕੀ ਸਿਸਟਮ ਬਣਦਾ। ਚੱਲਦੇ ਆ, ਕੋਈ ਨਹੀਂ, ਆ ਥੋੜੀ ਜਿਹੀ ਰਹਿ ਗਈ ਮਸ਼ੀਨ ਫੇਰ ਕੇ ਚੱਲਦੇ ਆ ਘਰ ਨੂੰ। ਲੋ ਮਿੱਤਰੋ, ਪੰਪ ਤੋਂ ਤੇਲ ਲੈਣ ਚਲੇ ਗਏ ਤੇ ਗਰਾਊਂਡ 'ਚ ਹਾਲੇ ਤੱਕ ਅਸੀਂ ਘਰ ਨਹੀਂ ਪਹੁੰਚੇ, ਸਿੱਧਾ ਮੋਟਰ ਤੇ, ਕਿਉਂਕਿ ਖੇਤ ਖੂਤ ਬਾਹਰ ਆਏ ਆ, ਜਿਹੜੀ ਕਣਕ ਰਹਿੰਦੀ ਆ ਬੀਜਦੀ ਆ, ਗੰਨਾ ਗੁੰਨਾ ਬੀਜਣਾ ਕੁਛ। ਤੇ ਨਿਰਭੈ ਸਿੰਘ ਜੀ ਆ ਰਹੇ ਨੇ ਰਿਕਸ਼ਾ ਲੈ ਕੇ, ਆਓ ਦੇਖ ਕੇ ਸਾਹਮਣੇ ਤੁਹਾਨੂੰ। ਲਓ ਵੀ ਆ ਗਏ ਘਰੇ, ਬਾਜਰਾ ਤੇ ਕਣਕ ਰਲਾ ਲਈ ਪਹਿਲਾਂ, ਉੱਪਰਲੇ ਕਬੂਤਰਾਂ ਨੂੰ ਪਾ ਕੇ ਆਈਏ। ਪਹੁੰਚ ਗਏ ਵੀ ਕੋਠੇ ਤੇ, ਗੇਟ ਖੋਲਦੀ ਪਹਿਲਾਂ। ਉਹ ਖੜ ਜਾਓ, ਖੜ ਜਾਓ, ਖੜ ਜਾਓ, ਬਹੁਤ ਭੁੱਖੇ ਨੇ ਬਾਈ ਕਬੂਤਰ। ਓ ਹੋ ਹੋ, ਕਬੂਤਰ ਮਰ ਗਿਆ ਜਿਹੜਾ ਫੜਿਆ ਤਾਂ ਆਪਾਂ ਨੇ, ਢਿੱਲਾ ਜਿਹਾ ਹੀ ਦਾ ਉਦਣ, ਉਹ ਮਰ ਗਿਆ। ਚਲੋ ਪਹਿਲਾਂ ਮੈਂ ਦਾਣੇ ਪਾਵਾਂ। ਲਓ ਮਿੱਤਰੋ, ਦਾਣਾ ਪਾਣੀ ਪਾਤਾ ਸਾਰੇ ਕਬੂਤਰਾਂ ਨੂੰ ਤੇ ਐਨ ਸੈੱਟ ਨੇ ਆਪਣੇ ਵਾਲੇ ਦਾ ਕਬੂਤਰ। ਉਹ ਜਿਹੜਾ ਤੁਹਾਨੂੰ ਮੈਂ ਦੱਸਿਆ ਨਹੀਂ ਤਾਂ ਇੱਥੇ ਬੈਠਦਾ ਤਾਂ ਕਬੂਤਰ ਵੀ ਡਾਊਨ ਜਿਹਾ ਏ, ਵੀ ਕਿਤੇ ਉਈਓ ਬਿਮਾਰ ਨਾ ਹੋਵੇ। ਦੋ ਤਿੰਨ ਦਿਨ ਦਵਾਈ ਦਿੱਤੀ ਆ ਉਹਨੂੰ ਹਨਾ। ਬਾਕੀ ਫਿਰ ਪਤਾ ਨਹੀਂ ਕਿਹਦਾ ਹੈਗਾ ਤਾਂ ਕਿਹਦਾ ਨਹੀਂ, ਓਕਣੇ ਛੱਡ ਦਿੰਨੇ ਆ ਯਾਰ। ਅੱਗੇ ਮੈਂ ਵੀਡੀਓ ਵੀ ਪਾਈ ਤੀ ਹਨਾ, ਵੀ ਦੋ ਤਿੰਨ ਵਾਰੀ ਮੈਂ ਫੜ ਕੇ ਫੜਾਤਾ, ਫੇਰ ਛੱਡ ਦਿੰਦੇ ਨੇ। ਤੇ ਉਹ ਕਬੂਤਰ ਮਰਿਆ ਪਿਆ, ਉਹ ਪਿਆ, ਉਹਨੂੰ ਮੈਂ ਲੈ ਕੇ ਜਾਂਦਾ, ਦੱਬ ਦਿੰਨੇ ਉਹਨੂੰ ਵੀ। ਤੇ ਬਾਕੀਆਂ ਨੇ ਦਾਣਾ ਪਾਣੀ ਖਾ ਰਹੇ ਨੇ, ਪਾਣੀ ਵੀ ਪਾਤਾ ਕੁੰਡੀ ਧੋ ਕੇ ਤੇ ਦਾਣੇ ਵੀ ਪਾਤੇ ਵਾਧੂ। ਤੇ ਉਹ ਲੱਗਿਆ ਹੈ ਜੱਸਾ। ਤੇ ਹੁਣ ਆਪਾਂ ਥੱਲੇ ਵਾਲੇ ਕਬੂਤਰਾਂ ਦਾ ਦੇਖੀਏ ਜਾ ਕੇ। ਆ ਚੱਕ ਲੈਂਦੇ ਆ ਭਾਂਡੇ ਇੱਥੋਂ, ਚੱਲਦੇ ਆ ਥੱਲੇ ਨੂੰ। ਲਓ ਵੀ ਇੰਨੇ ਕੁ ਦਾਣੇ ਬਚ ਗਏ, ਇਹ ਹੁਣ ਆਪਾਂ ਇਹਨਾਂ ਵਾਲੇ ਡੱਬੇ 'ਚ ਪਾ ਜਾਂਦੇ ਆ। ਪਹਿਲਾਂ ਇਹਨਾਂ ਦੀਆਂ ਟਰੇਆਂ 'ਚ ਦੇਖਦੇ ਆ ਦਾਣੇ ਹੈਗੇ। ਨਹੀਂ, ਟਰੇਆਂ 'ਚ ਦਾਣੇ ਨਹੀਂ, ਮੈਂ ਥੋੜਾ ਜਿਹਾ ਬਾਜਰਾ ਪਾ ਲਿਆਉਣਾ ਇਹ 'ਚ, ਬਾਜਰਾ ਹੀ ਪਾ ਦਿੰਨੇ ਆ। ਲਓ ਜੀ ਮਿੱਤਰੋ, ਪਾਉਣਾ ਮੈਂ ਇਹਨਾਂ ਨੂੰ ਦਾਣੇ, ਪਹਿਲਾਂ ਗੇਟ ਭੇੜ ਦਵਾਂ, ਨਿਕਲ ਨਾ ਜਾਣ। ਇੱਕ ਮਿੰਟ, ਮੈਂ ਟਰੇਆਂ 'ਚ ਪਾ ਦਾਂ ਪਹਿਲਾਂ। ਲਓ ਜੀ ਮਿੱਤਰੋ, ਦਾਣੇ ਪਾਤੇ, ਟਰੇਆਂ ਸਾਫ਼ ਕਰ ਦਿੰਦੀ ਆ, ਥੋੜੇ ਜਿਹੇ ਦਾਣੇ ਦੇ ਪੁਰਾਣੇ ਕੱਢਤੇ ਤੇ ਪਾਣੀ ਵੀ ਪਾਤਾ। ਹੁਣ ਆਪਾਂ ਆਂਡੇ ਬਦਲ ਦਈਏ। ਇਹ ਕਬੂਤਰੀ ਨੇ ਦੋ ਦਿੱਤੇ ਹੋਏ ਨੇ, ਹੁਣ ਕਰੀਏ ਕਿਵੇਂ? ਇਹਦੇ ਆਪਾਂ ਦੋਏ ਛੱਡ ਦਿੰਨੇ ਆ, ਕਿਉਂਕਿ ਇਹਦੇ ਬੱਚੇ ਹੈਗੇ ਆਪਣੇ ਕੋਲ। ਚੱਲ ਬਈ, ਆਹ ਅੰਡਾ ਚੱਕੀਏ ਇੱਥੋਂ।
ਇਹਨੂੰ ਰੱਖ ਦਿੰਦੇ ਆ ਇੱਥੇ, ਇਹਨਾਂ ਨੂੰ ਚੱਕ ਲੈਂਦੇ ਆ। ਇੱਕ ਬੱਚਾ ਵਧੀਆ ਪਲੂਗਾ। ਆ ਬੱਚਾ ਨਿਕਲਿਆ ਫਿਰਦਾ ਹੈ। ਦੋ ਆ ਬੈਠੇ ਨੇ ਹੈ। ਚਲੋ ਇਹਨਾਂ ਦਾ ਬਾਅਦ ਚ ਸਿਸਟਮ ਹੱਲ ਕਰਦੇ ਆ। ਆਹ ਅੰਡੇ ਛੱਡ ਦਿੰਨੇ ਆਪਾਂ। ਆਂਡਿਆਂ ਦੀ ਅਦਲਾ ਬਦਲੀ ਜੀ ਹੋਊਗੀ, ਬਾਕੀ ਸਿਸਟਮ ਬਾਅਦ ਚੋਂ ਦੇਖਦੇ ਆ। ਇੱਕ ਉਧਰਲੇ ਬੱਚੇ ਦੇ ਰੰਗ ਵੀ ਲਾਉਣਾ ਤਾਂ ਉਹ ਹੁਣ ਦੇਖਦੇ ਆ, ਜੱਸਾ ਜੇ ਟਾਈਮ ਨਾਲ ਆਉਂਦਾ ਉਹ ਕਰ ਲੈਂਦੇ ਆ। ਹੈਂ, ਦਸ ਰੁਪਏ ਦਿੰਦੇ ਆ, ਖੜ ਜਾ ਸਾਲਾ, ਤੇਰੇ ਕੰਮ ਨਹੀਂ ਨਿਬੜਦੇ। ਤੇ ਨੂਰੀ ਵੀ ਸਹੀ ਹੋ ਗਈ ਬਾਈ, ਨੂਰੀ ਤੇ ਬਹੁਤ ਦਰਦ ਉੱਠ ਖੜਿਆ ਤਾ ਕੱਲ ਤਾਂ ਐਂ ਲੱਗਦਾ ਤਾ ਵੀ ਨੂਰੀ ਕੰਮ ਖਰਾਬਾ ਹੋਊਗਾ, ਬਹੁਤ ਔਖੀ ਬਚਾਈ ਐ, ਇੰਨਾ ਦਰਦ ਹੁੰਦਾ ਤਾਂ ਇਹਦੇ। ਲਓ ਮਿੱਤਰੋ, ਨਹਾ ਧੋ ਕੇ ਆ ਗਏ ਤੇ ਤੇਲ ਪਵਾਉਣ, ਤੇ ਗਰਾਊਂਡ ਦੀਆਂ ਲਾਈਟਾਂ ਲੂਟਾਂ ਵੀ ਮਚਾਤੀਆਂ ਪਿੱਛੇ ਦੇਖ ਲਓ। ਤੇ ਹੁਣ ਆਪਾਂ ਜਾ ਰਹੇ ਹਾਂ ਤੇਲ ਪਵਾ ਕੇ ਘਰ ਨੂੰ, ਕਿਉਂਕਿ ਛੇ ਸਵਾ ਕੁ ਛੇ ਹੋ ਗਏ, ਹਨੇਰਾ ਦੇਖ ਲਓ ਕਿੰਨਾ ਹੋ ਗਿਆ। ਜੱਸੂ ਨਹੀਂ ਵੀ ਗਏ ਨੇ ਮੱਥਾ ਟੇਕਣ, ਉਹ ਤੋਂ ਬਾਅਦ ਆਪਾਂ ਦੋ ਚਾਰ ਕਬੂਤਰਾਂ ਨੂੰ ਦਵਾਈ ਦੇਣੀ ਆ, ਦੰਨੇ ਆ ਦਵਾਈ ਜਾ ਕੇ। ਹੁਣ ਰੰਗ ਦਾ ਲੱਗਣਾ ਨਹੀਂ, ਇੱਕ ਦੋ ਬੱਚਿਆਂ ਦੇ ਰੰਗ ਲਾਉਣਾ ਦਾ ਉਹ ਕੱਲ੍ਹ ਨੂੰ ਲਾਵਾਂਗੇ। ਤੇ ਚਲੋ ਚੱਲਦੇ ਹਾਂ ਆਪਾਂ ਹੁਣ ਘਰ ਨੂੰ। ਪਹੁੰਚ ਗਏ ਬਈ ਪਿੱਛੇ ਕਬੂਤਰਾਂ ਕੋਲ, ਗੋਲੀ ਲੈ ਆਏ। ਥੋੜੀ ਥੋੜੀ ਕਰਕੇ ਚਾਰ ਪੰਜ ਕਬੂਤਰਾਂ ਨੂੰ ਦੇਣੀ ਹੈ, ਕਿਉਂਕਿ ਊਂ ਤਾਂ ਵੈਸੇ ਸਹੀ ਨੇ, ਚੋਗਾ ਚੂਗਾ ਦਿੰਨੇ ਆ, ਉਹਦੇ ਕਰਕੇ ਨਾ ਥੋੜਾ ਜਿਹਾ ਫਿਰ ਤੁਹਾਨੂੰ ਪਤਾ ਕਬੂਤਰ ਕਬੂਤਰੀ ਮਾੜੇ ਜਿਹੇ ਹੋ ਜਾਂਦੇ ਆ। ਜੇ ਨਾ ਦਵਾਈ ਦਿੱਤੀ ਫਿਰ ਜ਼ਿਆਦਾ ਉਲਝ ਜੂਗਾ ਕੰਮ। ਜੱਸੇ ਵੀਰੇ ਉਹ ਦੇਖ ਲਾ ਕਬੂਤਰੀ, ਹਾਂ ਤਿੰਨੇ ਉਹ ਫੜ ਲਾ ਤੇ ਆ ਚੱਪ ਕਬੂਤਰੀ ਕਬੂਤਰ ਫੜ ਲਾ, ਠੀਕ ਹੈ।
ਤਿੰਨ ਤਾਂ ਉਹ ਨੇ। ਹਾਂ ਜੀ। ਠੀਕ ਹੈ।
ਬਸ ਬਾਕੀ ਤਾਂ ਸਾਰੇ ਓਕੇ ਆ, ਓਕੇ ਰਿਪੋਰਟਾਂ ਨੇ, ਲੈ ਉੱਪਰ ਚੜੇ ਬੈਠੇ ਨੇ, ਸਹੀ ਨੇ, ਠੀਕ ਹੈ।
ਹਾਂ ਜੀ।
ਫੜ ਕੇ ਰਾ ਕਬੂਤਰੀ ਆਹ ਦੇਖ ਲਾ, ਹੋ ਗਈ ਨਾ ਸਹੀ?
ਹਾਂ ਜੀ, ਹੁਣ ਸੈੱਟ।
ਕਬੂਤਰੀ ਉਹ ਹੈ, ਕਬੂਤਰੀ ਉਹ ਪਰੇ ਬੈਠੀ ਹੈ।
ਨਹੀਂ, ਕਬੂਤਰ ਕਬੂਤਰੀ ਤਾਂ ਪਰੇ ਬੈਠੀ।
ਹਾਂ ਸਹੀ ਹੋ ਗਈ ਨਾ।
ਹਾਂ ਜੀ।
ਤੇ ਜੋ ਇਹਨੂੰ ਵੀ ਦਵਾਈ ਪਰਲੇ ਨੂੰ ਦੇ ਉਹ ਦਈਏ, ਫੜ ਕੇ ਨਾ ਜਿਹੜੇ ਫੜ ਹੁੰਦੇ ਨੇ।
ਠੀਕ ਹੈ।
ਲਓ ਵੀ ਫੜ ਲਈ ਕਬੂਤਰੀ, ਆਹ ਦੇਣ ਲੱਗੇ ਇਹਨੂੰ ਗੋਲੀ। ਓਕੇ ਰਿਪੋਰਟਾਂ ਨੇ, ਇੱਥੋਂ ਥੰਬਨੇਲ ਕੱਢ ਲਾਂਗੇ ਇੱਕਣ। ਚਲੋ ਮੈਂ ਦੇ ਦਾਂ ਸਾਰਿਆਂ ਨੂੰ ਗੋਲੀਆਂ।
ਠੀਕ ਹੈ।
ਆਹ ਦੇਖ ਬੈਠਾ ਇੱਧਰ, ਇੱਧਰ ਨੂੰ ਵੜ ਗਿਆ ਉਹ ਸੁਰਖਾ ਜਿਹਾ। ਲਓ ਵੀ ਮਿੱਤਰੋ, ਸਾਰਿਆਂ ਨੂੰ ਦੇ ਦੀ ਦਵਾਈ, ਓਕੇ ਰਿਪੋਰਟਾਂ ਨੇ, ਤੇ ਦਾਣਾ ਪਾਣੀ ਸਾਰਿਆਂ ਨੇ ਖਾਧਾ ਹੋਇਆ। ਬੱਚਾ ਵੀ ਰੱਖਦਾ ਉੱਪਰ ਆ, ਬੱਚੇ ਬੰਦ ਕਰਤੇ, ਮਾਂ ਬਾਪ ਇਹਦੇ ਬੰਦ ਕਰਤੇ ਨਾਲ। ਓਕੇ ਰਿਪੋਰਟਾਂ। ਜੈਸੇ ਕੁੰਡਾ ਵੀ ਲਾਏ ਦੇ, ਜੱਸਾ ਚੱਲਿਆ ਭਾਈ ਵਿਆਹ ਤੈਨੂੰ, ਕੁੰਡਾ ਲਾ ਦੇ।
ਹਾਂ ਜੀ।
ਚਾਲ ਇਹਨਾਂ ਦਾ ਕੰਮ ਡਨ ਹੈ, ਦੂਜਿਆਂ ਦਾ ਪਹਿਲਾਂ ਨਿਬੇੜਿਆ ਹੋਇਆ। ਲਓ ਇਹ ਮਿੱਤਰੋ, ਹੁਣ ਆਪਾਂ ਕਮੈਂਟ ਵੀ ਬੋਲੇ ਦਈਏ। ਸੋਹਣ ਬਰਡ ਪਿੱਟ ਸ਼ਾਪ ਹਾਊਸ ਬਾਈ, ਕਬੂਤਰਾਂ ਗੇਬੇ ਕਰੋ ਵੀਰੇ। ਹਾਂਜੀ ਕਰਨਾ ਹੈ, ਮਾੜੀ ਜੀ ਬਲੌਗਾਂ ਦੀ ਸੈਟਿੰਗ ਆ ਜਾਵੇ। ਲਵਪ੍ਰੀਤ ਸਿੰਘ ਬਾਈ, ਬੱਚਿਆਂ ਦੇ ਠੱਲਾਂ ਪਾ ਦਿਓ ਦੋਵੇਂ। ਠੀਕ ਹੈ ਵੀਰੇ। Arsh Dhillon nice video by, thank you ਵੀਰੇ। ਸਹਿਜਪ੍ਰੀਤ ਨਾਈਸ ਵਲੌਗ, ਧੰਨਵਾਦ ਵੀਰੇ। ਜੈਦੀਪ ਸੰਧੂ, ਜੈਦੀਪ ਸੰਧੂ, ਲਵਪ੍ਰੀਤ ਧਾਲੀਵਾਲ, ਹਰਮਨ ਸਿੱਧੂ ਬਾਈ ਕਿਵੇਂ ਹੋ ਤੁਸੀਂ? ਕਬੂਤਰਾਂ ਨੂੰ ਮਿਕਸ ਖੁਰਾਕ ਸ਼ੁਰੂ ਕਰ ਵੀਰੇ। ਮਿਕਸ ਕਰਤੀ ਜੀ ਅੱਜ ਤੋਂ, ਮੰਨ ਲਓ ਕਰਤੀ, ਤੇ ਬਸ ਛੋਲੇ ਰਹਿ ਗਏ ਪੀਸਣ ਦੇ ਵੀਰੇ। ਲਵਪ੍ਰੀਤ ਸਿੰਘ, ਸੁਖਜੀਤ ਸਿੰਘ ਘੈਂਟ ਵਲੌਗ ਬਾਈ ਜੀ, thank you ਵੀਰੇ। ਜ਼ੀਰੋ ਜ਼ੀਰੋ ਬੀ ਜ਼ੀਰੋ ਫਾਈਵ ਅੱਤ ਵਲੌਗ, thank you ਵੀਰੇ।
ਸੂਜਲ ਕੁਮਾਰ ਬਾਈ, ਮੂੰਗੀ ਸਾਬਤ ਦੀ ਦਾਲ ਵੀ ਪਾ। ਹਾਂਜੀ ਵੀਰੇ, ਮੂੰਗੀ ਵੀ ਮੈਂ ਲੈ ਕੇ ਆਇਆ ਜੀ। ਅੰਗਰੇਜ਼ ਸਿੰਘ, ਨੂਰੀ ਚੰਗੀ ਤਰ੍ਹਾਂ ਵਿਖਾ ਯਾਰ, ਨਾਲੇ ਕਿਹੜੇ ਘੋੜੇ ਦੀ ਬੱਚੀ ਹੈ? ਵੀਰੇ, ਨੂਰੀ ਦੀ ਵੀ ਪੂਰੀ ਡਿਟੇਲ ਦਿਖਾਵਾਂਗੇ। ਸੁਖਜੀਤ ਸਿੰਘ, ਕੀ ਹਾਲ ਹੈ ਬਾਈ? Thank you ਵੀਰੇ, thank you. ਵਧੀਆ, ਤੁਹਾਡੀ ਹੋਰ ਠੀਕ ਹੈ? ਹਰਮਨ ਸਿੱਧੂ ਬਾਈ, ਦੋ ਜੋੜੀਆਂ ਕਬੂਤਰਾਂ ਦੇ ਦਿਓ ਮੈਨੂੰ, ਤੁਹਾਡੀਆਂ ਵੀਡੀਓ ਦੇਖ ਕੇ ਫਿਰ ਸ਼ੌਂਕ ਪੈ ਗਿਆ, ਪਹਿਲਾਂ ਰੱਖੇ ਸੀ ਵੀ ਉਹਨੂੰ ਬਿੱਲੀ ਖਾ ਗਈ ਸੀ। ਵੀਰੇ, ਮੈਨੂੰ ਕਮੈਂਟ 'ਚ ਦੱਸ ਦਿਓ ਪਿੰਡ ਕਿਹੜਾ ਤੁਹਾਡਾ, ਫਿਰ ਆਪਾਂ ਕਰ ਦਿੰਦੇ ਹਾਂ ਹੀਲਾ। ਲਵਪ੍ਰੀਤ ਸਿੰਘ, ਮੇਰਾ ਨਾਮ ਲਵਪ੍ਰੀਤ ਹੈ। ਹਾਂਜੀ ਹਾਂਜੀ ਵੀਰੇ, ਲਵਪ੍ਰੀਤ ਸਿੰਘ, thank you ਵੀਰੇ। ਲਵਪ੍ਰੀਤ ਠੱਲਾਂ, ਹਾਂਜੀ ਠੱਲਾਂ ਵੀਰੇ, ਹੁਣ ਅਗਲੇ ਬੱਚਿਆਂ ਦੇ ਪਾਵਾਂਗੇ ਜੀ। ਜਾਤ ਲਹਾਰਾ, ਲਵਪ੍ਰੀਤ ਸੰਧੂ, ਕਬੂਤਰਬਾਜ਼ ਯਾਰੀ, ਬੂਟਾ ਸਿੱਧੂ, ਲਵਪ੍ਰੀਤ ਸਿੰਘ, ਸੁਖਪਾਲ ਸਿੰਘ, thank you ਵੀਰੇ ਨੇ ਕਮੈਂਟ ਕਰਨ ਲਈ। ਤੇ ਨਿਰਭੈ ਸਿੰਘ ਜੀ, ਬਾਬਾ ਜੀ ਲਾਏ ਹੋਏ ਅੱਜ ਹੈ।
ਹਾਂ ਜੀ।
ਬਹੁਤ ਵਧੀਆ, ਵੈਰੀ ਗੁੱਡ।
ਹਾਂ।
ਰੋਜ਼ ਪਾਠ ਸੁਣਿਆ ਕਰ। ਹੁਣ ਆ ਪਜੈਰੋ 'ਚ ਕੋਈ ਕਮੀ ਪੇਚੀ ਤਾਂ ਨਹੀਂ? ਟਾਇਰ ਸਹੀ ਹੈ ਇਹਦੇ, ਮੋਟੇ ਟਾਇਰ ਐਨ ਓਕੇ ਰਿਪੋਰਟ, ਠੀਕ ਆ, ਗੁੱਡ। ਤੇ ਚਲੋ ਵੀ ਹੁਣ ਦੇਖਦੇ ਆ ਗਰਾਊਂਡ ਗਰਾਊਂਡ ਦਾ ਜਾ ਕੇ। ਹਾਂ, ਧੁੰਦੇ ਧੁੰਦ ਹੋ ਗਈ। ਖੇਡ ਵੀ ਲਏ ਬਈ, ਟਾਈਮ ਸਿਰ ਚੱਲੀਏ ਹੁਣ ਘਰ ਨੂੰ। ਆ ਚੱਲੀਏ।
ਆਈ ਗਗਨ ਦਾ ਸਿਰ ਕੁੱਟਿਆ।
ਅੱਜ ਪਾੜੇ ਬਹੁਤ ਤਕੜੇ ਲੱਗੇ ਆ ਬਈ। ਲਓ ਵੀ ਮਿੱਤਰੋ, ਜਾ ਰਹੇ ਆ ਘਰ ਨੂੰ। ਥੋੜੀ ਗਰਮੀ ਸੁਕਾ ਕੇ ਜਾਣਾ ਪੈਂਦਾ ਕਿਉਂਕਿ ਗਰਮ ਸਰਦ ਹੋ ਜੂਗਾ, ਗਰਮੀ ਆਈ ਹੁੰਦੀ ਹੈ ਨਾ, ਇੱਕ ਧੁੰਦ ਵਾਲੀ ਆ ਜਾਂਦੀ ਹੈ ਟਾਈਮ, ਪਤਾ ਨਹੀਂ ਕਿਆ ਹੋਇਆ ਹੋਇਆ। ਤੇ ਚਲੋ ਚੱਲਦੇ ਆ ਘਰ ਨੂੰ, ਘਰ ਜਾ ਕੇ ਇੱਕ ਵਾਰੀ ਕਬੂਤਰਾਂ ਦੀ ਨਿਗਾਹ ਨੁਗਾ ਜੀ ਮਾਰ ਲਈਏ। ਮਿੱਤਰੋ, ਪਹੁੰਚ ਗਏ ਗਰਾਊਂਡ ਤੋਂ ਘਰੇ ਸਿੱਧਾ ਕਬੂਤਰਾਂ ਦੇ ਕੋਲ। ਜੱਸੇ ਯਾਰ, ਆ ਤਾਂ ਇਹਨਾਂ ਦਾ ਤਾਂ ਆਪਾਂ ਕੰਮ ਨਿਬੇੜਿਆ ਹੋਇਆ ਸਾਰਾ, ਦਵਾਈ ਦੂਈ ਦਿੱਤੀ ਹੋਈ ਆ ਨਾ। ਇਹਦੇ ਯਾਰ ਕੋਈ ਉਹ ਕਰ ਦਵੇਂ ਨਾ ਜੇ ਮੂਰੇ ਪੱਲੜ ਜਿਹਾ, ਚਾਹੇ ਐਂ ਕਰ, ਅੱਜ ਤੌਲੀਆ ਹੀ ਪਾ ਦੇ ਹਨਾ।
ਹਾਂ, ਤੌਲੀ ਆ ਪੱਲੀ ਪਾ ਦਿੰਦੇ ਆ ਪਈ।
ਐਡੀ ਨਹੀਂ, ਆ ਜਾ ਉਰੇ ਆ। ਸੌਰੀ, ਇਹ ਦਿਨ ਦਿਖਾਵੇ, ਚੱਲ ਕੋਈ ਨਾ, ਕੱਚੀ ਤਾਂ ਪਾਈ ਹੋਈ ਹੋ ਹੈ। ਜੱਸਾ ਮੈਨੂੰ ਕੱਦਾ ਕਹਿੰਦਾ, ਕਹਿੰਦਾ ਉੱਪਰਲਾ ਉੱਪਰਲਾ ਹਿੱਸਾ ਦਿਖਾਇਓ, ਕਿਉਂਕਿ ਥੱਲੇ ਕੱਚੀ ਨਾ ਦਿਖਾ ਦਿਓ ਕਹਿੰਦਾ। ਮੈਂ ਕਿਹਾ ਕੋਈ ਨਹੀਂ, ਨਿਆਣਾ ਹੀ ਆ ਤੂੰ, ਕੱਚੀ ਤਾਂ ਪਾਈ ਹੋਈ ਐ। ਤੇ ਚਲੋ ਹਾਂ, ਇੱਕਣ ਲਾ ਦੇ, ਟਾਕੀ ਖੋਲੂਗੀ ਮੈਂ ਕਹਿੰਦਾ ਆਜੂ ਆਇਆ, ਥੋੜਾ ਬਹੁਤਾ ਫਰਕ ਰਹੂਗਾ ਇਹਨਾਂ ਨੂੰ। ਕੱਲ ਨੂੰ ਪੱਲੜ ਪੁੱਲੜ ਜੇ ਕਰੀਏ ਸੈੱਟ ਯਾਰ। ਕੱਲ ਨੂੰ ਪਰਸੋਂ ਤੋਂ ਬਾਅਦ ਵਿਹਲੇ ਆ, ਕਿਉਂਕਿ ਪਰਸੋਂ ਨੂੰ ਪੰਚਾਂ ਦੀ ਸਹੁੰ ਚੱਕ ਹੋਣੀ ਹੈ। ਕੱਲ ਨੂੰ ਸਕੂਲ 'ਚ ਪ੍ਰੋਗਰਾਮ ਹੈ, ਪਰਸੋਂ ਨੂੰ ਪੰਚਾਂ ਦੀ ਸਹੁੰ ਚੱਕ ਹੋਣੀ ਹੈ, ਉਹਦੇ ਬਾਅਦ ਆਪਾਂ ਬਿਲਕੁਲ ਫ੍ਰੀ। ਠੀਕ ਆ, ਬਲੌਗ ਨਾਲ ਦੀ ਨਾਲ ਆਉਣਗੇ।
ਪਿਛਲੀ ਸਾਈਡ ਵੀ ਲਾਉਣੀ ਕੁਛ?
ਨਹੀਂ ਨਹੀਂ, ਪਿੱਛੇ ਤਾਂ ਚੱਲ ਉਧਰ ਤਾਂ ਨਿੱਗੇ ਆ। ਨੂਰੀ ਤੇ ਨਿਗਾਹ ਮਾਰ ਇੱਥੇ, ਨੂਰੀ ਸਹੀ ਹੈ? ਹਾਂ, ਦਿਖਾਈ ਤਾਂ। ਖੜੀ ਹੈ, ਖੜੀ ਹੈ, ਓਕੇ ਹੈ। ਆ ਇੱਧਰ ਬੰਨਣ ਲੱਗ ਗਏ ਹੁਣ, ਕੱਟੀਆਂ ਆਈਆਂ। ਚਲੋ ਓਕੇ ਆ ਰਿਪੋਰਟ। ਚਲੋ ਹੁਣ ਚੱਲਦੇ ਆ ਆਪਾਂ, ਪਾਈਏ ਫਰੈਸ਼ ਫਰੁਸ਼ ਹੋ ਕੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆ ਅਗਲੇ ਵਲੌਗ 'ਚ। ਤੇ ਮੇਰਾ ਵੀਰ ਕਹਿੰਦਾ ਗੇਬੇ ਗੇਬੇ ਕੱਢਾਂਗੇ ਵੀਰੇ, ਜਦ ਕਮੈਂਟ ਅੱਗੇ ਵਾਂਗੂ ਪੰਜਾਹ ਸੱਠ ਕਮੈਂਟ ਆਉਣ ਲੱਗੇ, ਗੇਬੇ ਆਪਾਂ ਜਦੇ ਕੱਢ ਦੇਣਾ, ਠੀਕ ਹੈ? ਇਹ ਨਾ ਹੋਵੇ ਕਿ ਇੱਕ ਬੰਦਾ ਹੀ ਹੁਣ ਪੰਜਾਹ ਸੱਠ ਕਰ ਦੇਵੇ। ਚਲੋ ਮਿਲਦੇ ਆ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।